ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਐਮਪੀ ਦੁਆਰਾ ਲਿਖੇ ਗਏ ਨਾਵਲ ਕਿਸਮਤ ਦੀ ਖੇਡ ਦਾ ਭਾਗ ਅਠਾਈਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਅਗਲੇ ਦਿਨ ਸ਼ਾਮ ਨੂੰ ਸਾਢੇ ਤਿੰਨ ਵਜੇ ਕੀਰਤੀ ਨੂੰ ਲਵਪ੍ਰੀਤ ਦੀ ਪਤਨੀ ਚਾਹਤ ਦਾ ਮੈਸੇਜ ਆਇਆ। ਦੀਦੀ, ਤੁਸੀਂ ਮੈਸੇਜ ਕੀਤਾ ਸੀ ਸਵੇਰੇ? ਸੌਰੀ, ਮੈਂ ਕੰਮ ਕਰਨ ਵਿੱਚ ਬਿਜੀ ਸੀ, ਇਸ ਲਈ ਦੇਖ ਨਾ ਸਕੀ ਮੈਂ ਮੈਸੇਜ। ਦੀਦੀ, ਕੋਈ ਪਤਾ ਨਹੀਂ ਲੱਗਿਆ ਅਜੇ ਤੱਕ ਲਵੀ ਦਾ, ਪਤਾ ਨਹੀਂ ਕਿੱਧਰ ਚਲਾ ਗਿਆ। ਕੀਰਤੀ, ਕੋਈ ਨਹੀਂ, ਆ ਜਾਊਗਾ, ਫਿਕਰ ਨਾ ਕਰ, ਕਰਦੇ ਹਾਂ ਕੁਝ। ਚਾਹਤ, ਦੀਦੀ ਬਹੁਤ ਫਿਕਰ ਹੋਈ ਜਾਂਦੀ ਆ, ਪਤਾ ਨਹੀਂ ਕੀ ਹੋਇਆ ਹੋਣਾ ਲਵੀ ਨਾਲ, ਮਾਸੀ ਜੀ ਵੀ ਬਹੁਤ ਟੈਨਸ਼ਨ ਲਈ ਬੈਠੇ ਨੇ ਦੀਦੀ। ਕੀਰਤੀ, ਵੈਸੇ ਮੈਂ ਮੈਸੇਜ ਕੀਤੇ ਸੀ ਉਹਨੂੰ, ਉਹਦੇ ਫੋਨ ਦਾ ਨੈੱਟ we on ਸੀ, ਕਿਉਂਕਿ ਮੇਰੇ ਕੀਤੇ ਮੈਸੇਜਾਂ ਦੇ ਉੱਪਰ ਡਬਲ ਟਿਕ ਵੀ ਹੋਈ ਸੀ, ਪਰ ਪਤਾ ਨਹੀਂ ਕਿਹਦੇ ਕੋਲ ਸੀ ਫੋਨ ਉਹਦਾ, ਮੈਸੇਜ ਦੇਖੇ ਨਹੀਂ ਕਿਸੇ ਨੇ ਵੀ। ਚਾਹਤ, ਦੀਦੀ ਮੈਸੇਜ ਤਾਂ ਮੈਂ ਵੀ ਕੀਤੇ ਸੀ, ਰਿਪਲਾਈ ਨਹੀਂ ਆਇਆ ਕੋਈ। ਕੀਰਤੀ, ਇੱਦਾਂ ਹੀ ਹੋ ਰਿਹਾ ਸਵੇਰ ਦਾ ਮੇਰੇ ਨਾਲ ਤਾਂ, ਸਗੋਂ ਹੁਣ ਵੀ ਫੋਨ ਤਾਂ ਉਹਦਾ ਔਨਲਾਈਨ ਹੀ ਆ, ਮੈਂ ਦੁਬਾਰਾ ਮੈਸੇਜ ਕਰਦੀ ਹਾਂ। ਚਾਹਤ, ਮੈਂ ਵੀ ਕਰਦੀ ਹਾਂ ਦੀਦੀ ਮੈਸੇਜ। ਕੀਰਤੀ ਨੇ ਤੇ ਉਧਰ ਚਾਹਤ ਨੇ ਲਵਪ੍ਰੀਤ ਨੂੰ ਮੈਸੇਜ ਕੀਤੇ। ਪਹਿਲਾਂ ਤਾਂ ਕਿਸੇ ਨੇ ਮੈਸੇਜ ਤਾਂ ਦੇਖੇ, ਪਰ ਕੋਈ ਜਵਾਬ ਨਾ ਆਇਆ। ਅਜੇ ਕੀਰਤੀ ਤੇ ਚਾਹਤ ਆਪਸ ਵਿੱਚ ਇਸ ਬਾਰੇ ਗੱਲ ਕਰ ਹੀ ਰਹੀਆਂ ਸਨ ਕਿ ਕੀਰਤੀ, ਜੋ ਕਿ ਹਰ ਇੱਕ ਇੱਕ ਸੈਕਿੰਡ 'ਤੇ ਮੈਸੇਜ ਕਰ ਰਹੀ ਸੀ, ਉਸ ਨੂੰ ਕਿਸੇ ਨੇ ਜਵਾਬ ਦਿੱਤਾ। ਕੀਰਤੀ, ਲਵੀ ਕਿੱਥੇ ਆ ਤੂੰ? ਘਰ ਕਿਉਂ ਨਹੀਂ ਆਇਆ ਕੱਲ੍ਹ ਦਾ? ਜਲਦੀ ਘਰ ਆ। ਅੱਛਾ। ਮੈਸੇਜ, ਕੌਣ ਆ ਤੂੰ? ਕੀਰਤੀ, ਤੂੰ ਕੌਣ ਆ? ਮੈਸੇਜ, ਮੈਂ ਜੋ ਕੋਈ ਵੀ ਹੋਵਾਂ, ਤੂੰ ਦੱਸ ਕੌਣ ਆ? ਕੀਰਤੀ, ਮੈਨੂੰ ਤੇਰੇ ਨਾਲ ਕੋਈ ਮਤਲਬ ਨਹੀਂ, ਲਵੀ ਦੱਸ ਕਿੱਥੇ ਆ? ਮੈਸੇਜ, ਹੈ ਨਹੀਂ ਕੋਈ ਲਵੀ ਲੁਵੀ ਇੱਥੇ। ਕੀਰਤੀ, ਕਿਉਂ, ਕਿੱਥੇ ਆ ਇਹ ਦੱਸ ਤੂੰ ਬਸ। ਮੈਸੇਜ, ਸਾਨੂੰ ਨਹੀਂ ਪਤਾ ਕਿੱਥੇ ਆ, ਸਾਡੇ ਕੋਲ ਸਿਰਫ ਮੋਬਾਈਲ ਆ, ਜੇ ਉਹ ਲੈਣਾ ਤਾਂ ਆ ਜਾ ਲੈ ਲਾ ਆ ਕੇ। ਕੀਰਤੀ, ਅੱਛਾ ਜੀ, ਫੋਨ ਤੇਰੇ ਕੋਲ ਆ ਤੇ ਤੂੰ ਕਹਿ ਰਿਹਾ ਕਿ ਲਵੀ ਦਾ ਤੈਨੂੰ ਪਤਾ ਨਹੀਂ, ਹੋਰ ਕੋਈ ਬਹਾਨਾ ਨਹੀਂ ਮਿਲਿਆ? ਮੈਸੇਜ, ਬਹੁਤ ਮਜ਼ਾਕ ਉਡਾਉਣਾ ਆਉਂਦਾ ਏ ਹਨਾ, ਲੱਗਦਾ ਕਦੇ ਪੰਜਾਬ ਪੁਲਿਸ ਨਾਲ ਪੰਗਾ ਨਹੀਂ ਪਿਆ ਤੁਹਾਡੇ ਘਰੋਂ ਕਿਸੇ ਦਾ। ਕੀਰਤੀ, ਪੰਜਾਬ ਪੁਲਿਸ ਮਤਲਬ ਤੁਸੀਂ ਪੁਲਿਸ ਥਾਣੇ 'ਚੋਂ ਬੋਲ ਰਹੇ ਹੋ? ਮੈਸੇਜ, ਹਾਂ ਮੈਂ ਸਦਰ ਥਾਣੇ 'ਚੋਂ ਬੋਲ ਰਿਹਾ, ਐਸ ਐਚ ਓ ਅਵਨੀਤ ਕੌਰ ਹਾਂ। ਹੋ ਗਈ ਬੋਲਤੀ ਬੰਦ? ਬਹੁਤ ਉੜਦੀ ਸੀ ਤੂੰ ਨਾ, ਹੁਣ ਦੱਸ ਮੈਨੂੰ ਕੌਣ ਆ ਇਹ ਮੁੰਡਾ ਤੇ ਤੂੰ ਕੀ ਲੱਗਦੀ ਆ ਇਹਦੀ? ਕੀਰਤੀ, ਸੌਰੀ ਮੈਮ, ਮੈਨੂੰ ਲੱਗਿਆ ਕਿ ਕਿਸੇ ਮੁੰਡੇ ਕੋਲ ਫੋਨ ਆ ਸਾਡੇ ਲਵੀ ਦਾ। ਸੌਰੀ, ਜੇ ਮੈਨੂੰ ਪਤਾ ਹੁੰਦਾ ਕਿ ਤੁਸੀਂ ਪੁਲਿਸ ਥਾਣੇ 'ਚੋਂ ਬੋਲਦੇ ਹੋ, ਮੈਂ ਇੱਦਾਂ ਨਾ ਬੋਲਦੀ, ਕਿਉਂਕਿ ਮੈਂ ਹਰੇਕ ਦੀ ਰਿਸਪੈਕਟ ਕਰਦੀ ਹਾਂ। ਤੁਸੀਂ ਤਾਂ ਜਾਣਦੇ ਹੀ ਹੋ ਮੈਮ ਕਿ ਕਿਸੇ ਮੁੰਡੇ ਨੂੰ ਜੇ ਪਤਾ ਲੱਗ ਜਾਵੇ ਕਿ ਕੋਈ ਕੁੜੀ ਉਹਦੇ ਨਾਲ ਗੱਲ ਕਰ ਰਹੀ ਆ, ਤਾਂ ਉਹ ਕੋਈ ਵੀ ਮੌਕਾ ਨਹੀਂ ਛੱਡਦਾ ਕੁੜੀ ਨੂੰ ਤੰਗ ਕਰਨ ਦਾ। ਇਸੇ ਲਈ ਮੈਂ ਰੁੱਖੀ ਜਿਹੀ ਬੋਲਦੀ ਸੀ, ਉੱਦਾਂ ਮੇਰਾ ਕੋਈ ਵੀ ਮਕਸਦ ਨਹੀਂ ਸੀ ਤੁਹਾਡੇ ਨਾਲ ਇੱਦਾਂ ਗੱਲ ਕਰਨ ਦਾ।
ਅਵਨੀਤ, ਵੈਸੇ ਸੱਚ ਕਿਹਾ ਕਿਸੇ ਨੇ ਕਿ ਬੰਦੇ ਦੀ ਜ਼ੁਬਾਨ ਬਦਲਣ ਨੂੰ ਮਿੰਟ ਨਹੀਂ ਲੱਗਦਾ, ਪਰ ਗੱਲ ਖਾਨੇ ਪਾ ਲਾ ਕਿ ਮੈਂ ਬਾਕੀ ਪੁਲਿਸ ਮੁਲਾਜ਼ਮਾਂ ਵਰਗੀ ਨਹੀਂ। ਆਪਣੀ ਮਿਹਨਤ ਨਾਲ ਆਪਣੇ ਬਲਬੂਤੇ 'ਤੇ ਮੈਂ ਨੌਕਰੀ ਹਾਸਲ ਕੀਤੀ ਆ। ਮੈਂ ਕਿਸੇ ਦੀ ਵੀ ਗੁਲਾਮ ਨਹੀਂ ਬਣਦੀ। ਲੱਗੀ ਸਮਝ? ਕੀਰਤੀ, ਨਹੀਂ ਮੈਮ, ਮੈਂ ਤੁਹਾਨੂੰ ਗੁਲਾਮ ਬਣਾ ਕੇ ਕੀ ਲੈਣਾ? ਮੈਂ ਤਾਂ ਤੁਹਾਨੂੰ ਇਹੀ ਪੁੱਛਣਾ ਸੀ ਕਿ ਲਵੀ ਕਿੱਥੇ ਆ ਫਿਰ, ਜੇ ਫੋਨ ਤੁਹਾਡੇ ਕੋਲ ਆ ਤਾਂ। ਅਵਨੀਤ, ਪਤਾ ਨਹੀਂ ਮੈਨੂੰ, ਬਸ ਆਹ ਫੋਨ ਆ, ਜੇ ਲੈਣਾ ਤਾਂ ਲੈ ਜਾਓ ਆ ਕੇ, ਪਰ ਇੱਕ ਸ਼ਰਤ ਆ ਕਿ ਫੋਨ ਲੈਣ ਤੂੰ ਆਈਂ, ਮੈਂ ਵੀ ਵੀ ਦੇਖਾਂ ਕਿ ਕੌਣ ਆ ਤੂੰ ਜਿਹੜੀ ਪੰਜਾਬ ਪੁਲਿਸ ਤੋਂ ਨਹੀਂ ਡਰਦੀ। ਕੀਰਤੀ ਨੂੰ ਪੁਲਿਸ ਵਾਲਿਆਂ ਦੀ ਇਸ ਤਰ੍ਹਾਂ ਦੀਆਂ ਗੱਲਾਂ ਤੋਂ ਆਪਣੀ ਬੇਇੱਜ਼ਤੀ ਮਹਿਸੂਸ ਹੋਣ ਲੱਗੀ ਤੇ ਉਸਨੇ ਗੁੱਸੇ ਵਿੱਚ ਆ ਕੇ ਮੈਸੇਜ ਕੀਤਾ, ਕੀਰਤੀ, ਦੇਖੋ ਮੈਮ, ਮੈਂ ਆਪਣੀ ਕੋਈ ਵੀ ਗਲਤੀ ਨਾ ਹੋਣ 'ਤੇ ਵੀ ਮਾਫੀ ਮੰਗ ਲਈ ਤੁਹਾਡੇ ਤੋਂ, ਪਰ ਤੁਸੀਂ ਹੋ ਕਿ ਸੁਣਦੇ ਹੀ ਨਹੀਂ ਮੇਰੀ ਗੱਲ ਕੋਈ ਵੀ। ਅਵਨੀਤ, ਤਮੀਜ਼ ਨਹੀਂ ਸਿਖਾਈ ਤੈਨੂੰ ਕਿਸੇ ਨੇ ਲੱਗਦਾ ਜਿਹੜੀ ਤੂੰ ਬੋਲੀ ਹੀ ਜਾਂਦੀ ਆ। ਕੀਰਤੀ, ਮੈਮ ਜੇ ਤੁਸੀਂ ਪੁਲਿਸ ਮੁਲਾਜ਼ਮ ਹੋ ਤੇ ਭਾਵੇਂ ਪ੍ਰਾਈਵੇਟ ਹੀ ਸਹੀ, ਪਰ ਟੀਚਰ ਮੈਂ ਵੀ ਆ। ਜੇ ਤੁਹਾਡੇ ਵਿੱਚ ਗਰੂਰ ਆ ਕਿ ਤੁਸੀਂ ਆਪਣੀ ਮਿਹਨਤ ਨਾਲ ਨੌਕਰੀ ਲਈ ਆ, ਤਾਂ ਆਸ ਮੈਨੂੰ ਵੀ ਆ ਕਿ ਜਦੋਂ ਨੌਕਰੀ ਹਾਸਲ ਕੀਤੀ ਤਾਂ ਆਪਣੀ ਮਿਹਨਤ ਨਾਲ ਹੀ ਕਰੂੰਗੀ। ਰਹੀ ਗੱਲ ਲਵੀ ਦੀ, ਇਹ ਤਾਂ ਮੈਂ ਇੱਕ ਮਿੰਟ 'ਚ ਪਤਾ ਕਰਵਾ ਲੈਣਾ ਏ ਜੇ ਆਪਣੀ ਆਈ ਤੇ ਆ ਗਈ ਮੈਂ। ਜਿਹੜੀ ਗੱਲ ਡਰਨ ਦੀ ਕਰਦੇ ਹੋ ਤਾਂ ਗੱਲ ਤੁਸੀਂ ਵੀ ਸਮਝ ਲਵੋ ਕਿ ਕੀਰਤੀ ਨਾ ਬਿਨਾਂ ਗਲਤੀ ਤੋਂ ਕਿਸੇ ਤੋਂ ਡਰਦੀ ਆ ਤੇ ਨਾ ਹੀ ਕਿਸੇ ਦੀ ਈਨ ਮੰਨਦੀ ਆ। ਅਵਨੀਤ, ਤੂੰ ਮੇਰੇ ਸਵਾਲਾਂ ਦੇ ਜਵਾਬ ਦੇ ਚੁੱਪਚਾਪ, ਬਹਿਸ ਕਰਨ ਵਾਲੇ ਲੋਕ ਮੈਨੂੰ ਬਿਲਕੁਲ ਪਸੰਦ ਨਹੀਂ, ਓਕੇ? ਕੀਰਤੀ, ਸਵਾਲਾਂ ਦੇ ਜਵਾਬ ਤਾਂ ਤੁਸੀਂ ਦਿਓ ਮੈਨੂੰ ਕਿ ਲਵੀ ਕਿੱਥੇ ਆ? ਜੇ ਉਹ ਤੁਹਾਡੇ ਕੋਲ ਥਾਣੇ ਆ ਤਾਂ ਕਿਸ ਗਲਤੀ ਦੀ ਸਜ਼ਾ ਦਿੱਤੀ ਆ ਤੁਸੀਂ ਉਹਨੂੰ? ਅਵਨੀਤ, ਮੈਂ ਪਹਿਲਾਂ ਵੀ ਦੱਸਿਆ ਕਿ ਉਹ ਇੱਥੇ ਨਹੀਂ ਹੈਗਾ। ਰਹੀ ਗੱਲ ਉਹਦੇ ਫੋਨ ਦੀ, ਇਹ ਸਾਨੂੰ ਕੋਈ ਬੰਦਾ ਫੜਾ ਕੇ ਗਿਆ। ਉਹ ਕਹਿੰਦਾ ਸੀ ਕਿ ਉਹਨੇ ਇੱਕ ਮੁੰਡੇ ਨੂੰ ਕਿਸੇ ਕੁੜੀ ਨੂੰ ਛੇੜਦੇ ਦੇਖਿਆ ਸੀ। ਜਦੋਂ ਉਹ ਉਹਨੂੰ ਫੜਨ ਦੀ ਕੋਸ਼ਿਸ਼ ਕਰਨ ਲੱਗਿਆ ਤਾਂ ਉਹ ਭੱਜ ਗਿਆ ਤੇ ਉਹਦਾ ਫੋਨ ਡਿੱਗ ਪਿਆ। ਉਹ ਬੰਦਾ ਚੁੱਕ ਕੇ ਸਾਨੂੰ ਥਾਣੇ ਫੜਾ ਗਿਆ। ਨਾਲੇ ਮੈਨੂੰ ਪਹਿਲਾਂ ਤਾਂ ਸਿਰਫ ਸ਼ੱਕ ਸੀ ਕਿ ਉਹ ਨਸ਼ੇੜੀ ਵੀ ਹੋਣਾ, ਹੁਣ ਮੈਨੂੰ ਯਕੀਨ ਵੀ ਹੋ ਗਿਆ ਤੇਰੀਆਂ ਗੱਲਾਂ ਤੋਂ ਕਿ ਇਹ ਮੁੰਡਾ ਚਿੱਟੇ ਦਾ ਵੀ ਆਦੀ ਹੋਣਾ। ਕੀਰਤੀ, ਮੈਮ ਪਹਿਲੀ ਗੱਲ ਇਹ ਆ ਕਿ ਲਵੀ ਜਿਹੜਾ ਚਾਰ ਚਾਰ ਭਾਬੀਆਂ ਵਿੱਚ ਰਹਿੰਦਾ ਹੋਣ ਦੇ ਬਾਵਜੂਦ ਵੀ ਬਿਲਕੁਲ ਨਹੀਂ ਕੋਈ ਗਲਤੀ ਕਰਦਾ, ਉਹ ਬਾਹਰ ਕਿਸੇ ਕੁੜੀ ਨੂੰ ਕਿੱਥੋਂ ਕੁਝ ਕਹਿ ਦੂਗਾ? ਉਹ ਇੱਦਾਂ ਦਾ ਨਹੀਂ ਹੈਗਾ। ਕੋਈ ਤੁਹਾਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ। ਮੈਮ ਜੇ ਮੈਨੂੰ ਪਤਾ ਹੁੰਦਾ ਕਿ ਤੁਸੀਂ ਇੰਨਾ ਕੁਝ ਗਲਤ ਸੋਚੀ ਬੈਠੇ ਹੋ ਲਵੀ ਬਾਰੇ ਤਾਂ ਮੈਂ ਤੁਹਾਨੂੰ ਕਿੱਥੋਂ ਪੁੱਛਣਾ ਸੀ? ਮੈਨੂੰ ਤਾਂ ਉਹਦੀ ਵਾਈਫ ਨੇ ਮੈਸੇਜ ਕਰਕੇ ਕਹਿਤਾ ਕਿ ਉਹ ਜੋ ਮੈਸੇਜ ਕਰ ਰਹੀ ਸੀ ਉਹਨਾਂ ਦਾ ਕੋਈ ਜਵਾਬ ਨਹੀਂ ਸੀ ਦੇ ਰਿਹਾ। ਸਾਨੂੰ ਫਿਕਰ ਹੋ ਰਹੀ ਸੀ ਕਿ ਉਹ ਕਿਸੇ ਮੁਸੀਬਤ ਵਿੱਚ ਨਾ ਹੋਵੇ, ਤਾਂ ਮੈਂ ਮੈਸੇਜ ਕਰ ਲਿਆ।
ਅਵਨੀਤ, ਉਹ ਅੱਛਾ, ਕਿਆ ਬਾਤ ਆ, ਮੁੰਡੇ ਦੀ ਇੱਕ ਨਹੀਂ ਦੋ ਦੋ ਕੁੜੀਆਂ ਫਿਕਰ ਕਰਦੀਆਂ ਨੇ। ਇੱਦਾਂ ਦਾ ਕੀ ਆ ਉਹਦੇ ਵਿੱਚ? ਵੈਸੇ ਕੀ ਨੰਬਰ ਆ ਉਹਦੀ ਵਾਈਫ ਦਾ ਜਿਹੜੀ ਤੂੰ ਮੈਨੂੰ ਮੈਸੇਜ ਕਰ ਰਹੀ ਸੀ? ਕੀਰਤੀ, ਮੈਮ ਤੁਸੀਂ ਗਲਤ ਸਮਝ ਰਹੇ ਹੋ, ਇੱਦਾਂ ਦਾ ਕੁਝ ਨਹੀਂ। ਅਵਨੀਤ, ਨੰਬਰ ਪੁੱਛਿਆ ਹੈ ਮੈਂ ਤੁਹਾਨੂੰ ਤੁਹਾਡੇ ਲਵੀ ਦਾ ਵਾਈਫ ਦਾ। ਕੀਰਤੀ, ਚਾਹਤ ਲਿਖਿਆ ਹੋਇਆ ਹੈ ਮੈਮ। ਅਵਨੀਤ, ਉਹ ਬੱਲੇ, ਇਹ ਨੰਬਰ ਤਾਂ ਵੀ ਆਈ ਪੀ ਲੱਗਦਾ ਲੱਗਦਾ ਮੁੰਡਾ ਕਿਸੇ ਵੱਡੇ ਘਰ ਦਾ ਏ ਜਿਹਦੀ ਵਾਈਫ ਵੀ ਮਹਿੰਗੇ ਨੰਬਰ ਲਈ ਫਿਰਦੀ ਆ। ਵੈਸੇ ਨੰਬਰ ਤਾਂ ਤੇਰਾ ਵੀ ਵੀ ਆਈ ਪੀ ਏ, ਹਨਾ? ਮਤਲਬ ਤੁਸੀਂ ਵੱਡੇ ਘਰਾਂ ਵਿੱਚੋਂ ਹੋ ਸਾਰੇ, ਤੇ ਵੱਡੇ ਘਰਾਂ ਦੇ ਮੁੰਡੇ ਕੁੜੀਆਂ ਵਿਗੜੇ ਹੋਏ ਹੁੰਦੇ ਨੇ ਤੇ ਨਾਲੇ ਨਸ਼ੇੜੀ ਵੀ। ਕੀਰਤੀ, ਨਾ ਤਾਂ ਉਹ ਵਿਗੜਿਆ ਹੋਇਆ ਏ ਤੇ ਨਾ ਹੀ ਨਸ਼ੇੜੀ ਆ। ਬਾਕੀ ਤੁਸੀਂ ਉਹਨੂੰ ਜੋ ਮਰਜ਼ੀ ਕਹੋ, ਪਰ ਸਾਡੇ ਲਈ ਉਹ ਹੀਰਾ ਏ। ਰਹੀ ਗੱਲ ਉਹਨੂੰ ਲੱਭਣ ਦੀ, ਅਸੀਂ ਉਹਨੂੰ ਆਪੇ ਲੱਭ ਲਵਾਂਗੇ, ਕਿਉਂਕਿ ਤੁਸੀਂ ਤਾਂ ਉਸ ਨੂੰ ਬਿਨਾਂ ਮਿਲੇ ਹੀ ਉਹਦੇ ਬਾਰੇ ਗਲਤ ਸੋਚ ਬਣਾ ਲਈ। ਨੰਬਰ ਇਹ ਚਾਹਤ ਦਾ ਨਹੀਂ, ਲਵੀ ਦੇ ਵੱਡੇ ਭਰਾ ਦਾ ਏ। ਅਵਨੀਤ, ਤੂੰ ਹੈ ਕੌਣ ਮੈਨੂੰ ਸਹੀ ਗਲਤ ਸਮਝਾਉਣ ਵਾਲੀ? ਤੇਰੇ ਵਰਗਿਆਂ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ, ਨਾਲੇ ਮੈਨੂੰ ਚਾਰਨ ਦੀ ਲੋੜ ਨਹੀਂ, ਓਕੇ? ਮੈਂ ਵਿਕਣ ਵਾਲਿਆਂ ਚੋਂ ਨਹੀਂ ਹੈਗੀ। ਆਈ ਸਮਝ? ਕੀਰਤੀ ਨੇ ਜਲਦੀ-ਜਲਦੀ ਅੰਮ੍ਰਿਤ ਵਾਲੇ ਫੋਨ 'ਤੇ ਮੈਸੇਜ ਕਰਕੇ ਚਾਹਤ ਨੂੰ ਦੱਸ ਦਿੱਤਾ ਕਿ ਅਵਨੀਤ ਕੌਰ ਨਾਮ ਦੀ ਕੋਈ ਪੁਲਿਸ ਮੁਲਾਜ਼ਮ ਸਦਰ ਥਾਣਾ ਚੰਡੀਗੜ੍ਹ ਤੋਂ ਉਸ ਨੂੰ ਬਹੁਤ ਕੁਝ ਉਲਟ-ਪੁਲਟ ਬੋਲ ਰਹੀ ਆ। ਕੀਰਤੀ, ਮੈਮ ਨਾ ਤਾਂ ਮੈਂ ਤੁਹਾਨੂੰ ਚਾਰ ਰਹੀ ਹਾਂ, ਨਾ ਖਰੀਦਣ ਦੀ ਔਕਾਤ ਰੱਖਦੀ ਹਾਂ ਮੈਂ। ਜੇ ਤੁਸੀਂ ਖੁਦ ਨੂੰ ਇਮਾਨਦਾਰ ਕਹਿ ਰਹੇ ਹੋ ਤਾਂ ਵਿਕਾਊ ਤਾਂ ਮੈਂ ਵੀ ਨਹੀਂ, ਤੁਸੀਂ ਵੀ ਸਮਝ ਲਓ। ਅਵਨੀਤ, ਕੀ ਲੱਗਦਾ ਏ ਤੇਰਾ ਇਹ ਲਵੀ? ਕੀਰਤੀ, ਬ੍ਰਦਰ ਇਨ ਲਾਅ ਆ ਮੇਰਾ ਇਹ। ਅਵਨੀਤ, ਮਤਲਬ ਕਿ ਤੂੰ ਲਵੀ ਦੇ ਉਸੇ ਭਰਾ ਦੀ ਵਾਈਫ ਆ ਜਿਹਦੇ ਫੋਨ ਤੋਂ ਲਵੀ ਦੀ ਵਾਈਫ ਮੈਸੇਜ ਕਰਦੀ ਸੀ। ਇਸ ਤੋਂ ਪਹਿਲਾਂ ਕਿ ਕੀਰਤੀ ਅੱਗੇ ਕੁਝ ਕਹਿੰਦੀ, ਉਸ ਨੂੰ ਉਸਦੇ ਮੰਮੀ ਜੀ ਨੇ ਬੁਲਾ ਲਿਆ ਤੇ ਕੋਈ ਕੰਮ ਕਰਨ ਲਈ ਕਹਿ ਦਿੱਤਾ। ਕੀਰਤੀ ਕੰਮ ਕਰਨ ਵਿੱਚ ਰੁੱਝ ਗਈ ਤੇ ਮੈਸੇਜ ਦਾ ਜਵਾਬ ਦੇਣਾ ਭੁੱਲ ਗਈ। ਅੱਧੇ ਘੰਟੇ ਬਾਅਦ ਜਦੋਂ ਉਸਨੇ ਫੋਨ ਦੇਖਿਆ ਤਾਂ ਅਵਨੀਤ ਕੌਰ ਦੇ ਮੈਸੇਜ ਆਏ ਹੋਏ ਸਨ। ਅਵਨੀਤ, ਅੱਛਾ ਚੱਲ ਐਡਰੈਸ ਸੈਂਡ ਕਰ ਮੈਨੂੰ, ਮੈਂ ਕਰਦੀ ਹਾਂ ਤੁਹਾਡੇ ਤੇ ਤੁਹਾਡੇ ਘਰ ਦੀ ਛਾਣਬੀਣ। ਜਦੋਂ ਕੁਝ ਦੇਰ ਤੱਕ ਕੀਰਤੀ ਨੇ ਉਸਦਾ ਇਹ ਮੈਸੇਜ ਨਹੀਂ ਸੀ ਦੇਖਿਆ ਤਾਂ ਉਸਨੇ ਹੋਰ ਮੈਸੇਜ ਕੀਤੇ ਹੋਣਗੇ। ਮੈਸੇਜਾਂ ਦੇ ਸਮੇਂ ਤੋਂ ਸਾਫ਼ ਪਤਾ ਲੱਗ ਰਿਹਾ ਸੀ। ਅਵਨੀਤ, ਕਿਉਂ ਹੁਣ ਡਰ ਗਈ? ਮੈਸੇਜ ਵੀ ਨਹੀਂ ਦੇਖਿਆ? ਚੱਲ ਨਾ ਦੱਸ ਤੂੰ ਐਡਰੈਸ, ਉਹ ਤਾਂ ਮੈਂ ਨੰਬਰ ਦੇ ਜ਼ਰੀਏ ਹੀ ਕਢਾ ਲੈਣਾ, ਤੂੰ ਨਾ ਫਿਕਰ ਕਰ। ਕੀਰਤੀ, ਸੌਰੀ ਮੈਮ, ਐਕਚੁਅਲੀ ਮੈਂ ਬਿਜ਼ੀ ਸੀ, ਤਾਂ ਹੀ ਨਹੀਂ ਸੀ ਦੇਖਿਆ ਮੈਂ ਮੈਸੇਜ। ਐਡਰੈਸ ਸੈਂਡ ਵੀ ਕਰ ਦੂੰ, ਪਰ ਪਹਿਲਾਂ ਮੈਂ ਆਪਣੀ ਮੰਮੀ ਜੀ ਨਾਲ ਗੱਲ ਕਰ ਲਵਾਂ।
ਅਵਨੀਤ, ਅੱਛਾ, ਮੰਮੀ ਜੀ ਵੀ ਇਨਵੋਲਵ ਨੇ, ਕਿਆ ਬਾਤ ਆ, ਸਾਰਾ ਟੱਬਰ ਹੀ ਰਲਿਆ ਹੋਇਆ ਤੁਹਾਡਾ ਤਾਂ। ਕੀਰਤੀ ਨੂੰ ਅਵਨੀਤ ਦੇ ਮੂੰਹੋਂ ਅੰਮ੍ਰਿਤ ਦੇ ਮੰਮੀ ਜੀ ਲਈ ਇਸ ਤਰ੍ਹਾਂ ਦੀ ਗੱਲ ਸੁਣ ਕੇ ਬਹੁਤ ਗੁੱਸਾ ਆਇਆ। ਉਹ ਅਵਨੀਤ ਦੀ ਇਸ ਗੱਲ ਦਾ ਜਵਾਬ ਕੁਝ ਤਕੜਾ ਹੀ ਦੇਣਾ ਚਾਹੁੰਦੀ ਸੀ, ਪਰ ਅਜੇ ਜਵਾਬ ਘੜ ਹੀ ਰਹੀ ਸੀ ਕਿ ਉਸ ਨੂੰ ਚਾਹਤ ਦਾ ਮੈਸੇਜ ਆ ਗਿਆ। ਚਾਹਤ, ਦੀਦੀ ਤੁਸੀਂ ਹੁਣ ਉਸ ਪੁਲਿਸ ਵਾਲੇ ਨਾਲ ਕੁਝ ਨਹੀਂ ਬੋਲਣਾ। ਮਾਸੀ ਜੀ ਕਹਿੰਦੇ ਮੈਂ ਆਪੇ ਗੱਲ ਕਰ ਲੂੰਗੀ, ਮੈਂ ਉਹਨਾਂ ਨੂੰ ਸਭ ਕੁਝ ਦੱਸਤਾ। ਨਾਲੇ ਸਿਮਰਨ ਦੇ ਮੈਸੇਜ ਆਏ ਹੋਏ ਸੀ, ਮੈਂ ਤੁਹਾਡੇ ਨਾਲ ਗੱਲ ਕਰਨ ਵਿੱਚ ਬਿਜ਼ੀ ਸੀ ਤੇ ਮੈਂ ਮੈਸੇਜ ਨਹੀਂ ਦੇਖੇ, ਹੁਣ ਰਿਪਲਾਈ ਕੀਤਾ ਏ ਉਹਨੂੰ ਵੀ, ਕਹਿੰਦੇ ਕੁਝ ਜ਼ਰੂਰੀ ਗੱਲ ਕਰਨੀ ਆ, ਮੈਂ ਉਹਦੇ ਨਾਲ ਗੱਲ ਕਰਕੇ ਦੱਸਦੀ ਹਾਂ ਤੁਹਾਨੂੰ। ਥੋੜ੍ਹੀ ਦੇਰ ਬਾਅਦ ਕੀਰਤੀ ਨੂੰ ਅਵਨੀਤ ਦੇ ਮੈਸੇਜ ਆਉਣ ਲੱਗੇ, ਜਿਨ੍ਹਾਂ ਨੂੰ ਦੇਖ ਕੇ ਕੀਰਤੀ ਦੀਆਂ ਅੱਖਾਂ ਅੱਡੀਆਂ ਹੀ ਰਹਿ ਗਈਆਂ, ਕਿਉਂਕਿ ਮੈਸੇਜਾਂ ਵਿੱਚ ਲਿਖਿਆ ਹੋਇਆ ਸੀ, ਅਵਨੀਤ, ਸੌਰੀ ਭਾਬੀ ਜੀ, ਐਕਚੁਅਲੀ ਮੈਨੂੰ ਪਤਾ ਨਹੀਂ ਸੀ ਕਿ ਤੁਸੀਂ ਅੰਮ੍ਰਿਤ ਦੇ ਮਿਸਿਜ਼ ਹੋ, ਮੈਂ ਤੁਹਾਨੂੰ ਬਹੁਤ ਗਲਤ ਬੋਲ ਗਈ, ਸੌਰੀ, ਪਲੀਜ਼ ਅੰਮ੍ਰਿਤ ਨੂੰ ਨਾ ਦੱਸਿਓ ਕੁਛ ਵੀ। ਕੀਰਤੀ, ਕੀ ਹੋ ਗਿਆ ਤੁਹਾਨੂੰ, ਕੀ ਗੱਲ ਹੋ ਗਈ, ਸੌਰੀ ਕਿਉਂ, ਨਾਲੇ ਤੁਸੀਂ ਅੰਮ੍ਰਿਤ ਨੂੰ ਕਿਵੇਂ ਜਾਣਦੇ ਹੋ? ਉਹ ਹਾਂ ਸੱਚ, ਤੁਸੀਂ ਅੰਮ੍ਰਿਤ ਦੇ ਨੰਬਰ ਤੋਂ ਐਡਰੈਸ ਕਢਵਾ ਲਿਆ ਹੋਊ ਤਾਂ ਪਤਾ ਲੱਗ ਗਿਆ ਤੁਹਾਨੂੰ ਉਹਨਾਂ ਦਾ ਨਾਮ ਹੈ ਨਾ? ਪਰ ਤੁਸੀਂ ਮੈਨੂੰ ਭਾਬੀ ਕਿਉਂ ਕਹਿ ਰਹੇ ਹੋ ਮੈਮ? ਅਵਨੀਤ, ਸੌਰੀ, ਮੈਂ ਤੁਹਾਨੂੰ ਬਹੁਤ ਕੁਝ ਬੋਲਿਆ, ਤੁਸੀਂ ਪਹਿਲਾਂ ਦੱਸ ਦਿੰਦੇ ਤਾਂ ਆਂਟੀ ਜੀ ਨੇ ਫੋਨ ਕਰਕੇ ਮੇਰੀ ਕਲਾਸ ਨਹੀਂ ਸੀ ਲਾਉਣੀ, ਤੁਸੀਂ ਤਾਂ ਮੇਰੀ ਜੁੱਤੀਆਂ ਹੀ ਪਵਾ ਕੇ ਰੱਖ ਦਿੱਤੀਆਂ। ਕੀਰਤੀ, ਮਤਲਬ ਮੰਮੀ ਜੀ ਨੇ ਤੁਹਾਨੂੰ ਫੋਨ ਕੀਤਾ ਏ, ਕਮਾਲ ਹੋ ਗਈ। ਅਵਨੀਤ, ਚਲੋ ਕੋਈ ਨਹੀਂ, ਗਲਤ ਜਗ੍ਹਾ ਪੰਗਾ ਲੈ ਲਿਆ ਸੀ ਮੈਂ ਤਾਂ, ਜਮਾਂ ਪੈਰ ਪੈਰ 'ਤੇ ਹੀ ਬਚੀ ਹਾਂ। ਕੀਰਤੀ, ਉਹ ਗੱਲ ਮੈਂ ਕਲੀਅਰ ਕਰਦੀ ਹਾਂ ਉਹਨਾਂ ਤੋਂ, ਹੁਣ ਪਹਿਲਾਂ ਤੁਸੀਂ ਮੈਨੂੰ ਦੱਸੋ ਕਿ ਤੁਸੀਂ ਅੰਮ੍ਰਿਤ ਨੂੰ ਕਿਵੇਂ ਜਾਣਦੇ ਹੋ? ਅਵਨੀਤ, ਅੰਮ੍ਰਿਤ ਨੂੰ ਮੈਂ ਭਰਾ ਮੰਨਦੀ ਹਾਂ, ਤਾਂ ਹੀ ਤਾਂ ਤੁਹਾਨੂੰ ਭਾਬੀ ਕਹਿੰਦੀ ਹਾਂ। ਬਾਕੀ ਰਹੀ ਗੱਲ ਜਾਣਨ ਦੀ ਤਾਂ ਸੁਣੋ, ਮੈਂ ਅੱਜ ਇਸ ਕੁਰਸੀ 'ਤੇ ਉਹਨਾਂ ਦੀ ਹੀ ਬਦੌਲਤ ਹਾਂ। ਕੀਰਤੀ, ਮਤਲਬ? ਅਵਨੀਤ, ਮਤਲਬ ਜਦੋਂ ਮੈਂ ਪੁਲਿਸ ਦੇ ਵਿੱਚ ਭਰਤੀ ਹੋਣ ਲਈ ਪੜ੍ਹਾਈ ਕੀਤੀ ਸੀ, ਮੈਂ ਪਾਸ ਵੀ ਹੋ ਗਈ ਸੀ, ਮੈਨੂੰ ਨੌਕਰੀ ਤਾਂ ਮਿਲਣੀ ਪੱਕੀ ਹੋ ਗਈ ਸੀ, ਪਰ ਪਹਿਲਾਂ ਅਫਸਰਾਂ ਦੇ ਮੂੰਹ ਭਰਨੇ ਪੈਣੇ ਸੀ, ਪਰ ਮੈਂ ਇੰਨੇ ਜੋਗੀ ਹੈ ਨਹੀਂ ਸੀ, ਮੈਂ ਤਾਂ ਪੜ੍ਹ ਮਸਾਂ ਸਕੀ ਸੀ। ਕੀਰਤੀ, ਅੱਛਾ ਫਿਰ? ਅਵਨੀਤ, ਫਿਰ ਮੈਂ ਕਿਸੇ ਨੂੰ ਆਪਣੀ ਬੇਵਸੀ ਦੱਸੀ ਤਾਂ ਉਹਨੇ ਮੈਨੂੰ ਅੰਮ੍ਰਿਤ ਵੀਰੇ ਦਾ ਨੰਬਰ ਦਿੱਤਾ ਤੇ ਕਿਹਾ ਕਿ ਉਹ ਮੇਰੀ ਹੈਲਪ ਜ਼ਰੂਰ ਕਰਨਗੇ, ਮੈਂ ਇੱਕ ਵਾਰ ਉਹਨਾਂ ਨੂੰ ਜ਼ਰੂਰ ਮਿਲ ਲਵਾਂ। ਫਿਰ ਮੈਂ ਵੀਰੇ ਨੂੰ ਫੋਨ ਕੀਤਾ ਤੇ ਉਹਨਾਂ ਤੋਂ ਮਿਲਣ ਲਈ ਟਾਈਮ ਮੰਗਿਆ। ਕੀਰਤੀ, ਫਿਰ ਉਹ ਮਿਲੇ ਤੁਹਾਨੂੰ? ਅਵਨੀਤ, ਹਾਂਜੀ, ਫਿਰ ਉਹਨਾਂ ਨੇ ਮੈਨੂੰ ਆਪਣੇ ਘਰ ਬੁਲਾਇਆ ਤੇ ਮੈਂ ਉਹਨਾਂ ਨੂੰ ਤੇ ਉਹਨਾਂ ਦੀ ਮੰਮੀ ਜੀ ਨੂੰ ਮਿਲੀ। ਉਹਨਾਂ ਨੇ ਉੱਪਰ ਗੱਲ ਕਰਕੇ ਮੈਨੂੰ ਬਿਨਾਂ ਕਿਸੇ ਰਿਸ਼ਵਤ ਤੋਂ ਪੁਲਿਸ ਵਿੱਚ ਨੌਕਰੀ ਲਗਵਾ ਦਿੱਤੀ। ਮੈਂ ਅੱਜ ਉਹਨਾਂ ਦੇ ਰਹਿਮ ਸਦਕਾ ਰਾਜ ਕਰ ਰਹੀ ਹਾਂ। ਮਾਫ਼ ਕਰ ਦਿਓ ਭਾਬੀ ਜੀ, ਮੈਨੂੰ ਪਤਾ ਨਹੀਂ ਸੀ ਕਿ ਤੁਸੀਂ ਹੋ। ਕੀਰਤੀ, it's okay dear ਜੀ। ਅਵਨੀਤ, ਲਵ you ਭਾਬੀ ਜੀ, thank you so much ਜੀ। ਚਲੋ ਮੈਂ ਤੁਹਾਨੂੰ ਫੋਨ ਕਰਦੀ ਹਾਂ ਟਾਈਮ ਕੱਢ ਕੇ, ਹੁਣ ਮੈਂ ਬਿਜ਼ੀ ਹਾਂ। ਨਾਲੇ ਤੁਹਾਡੇ ਲਾਡਲੇ ਲਵੀ ਨੂੰ ਵੀ ਲੱਭਣਾ ਏ, ਨਾਲੇ ਫੋਨ ਫੜਾਉਣ ਤੁਹਾਡੇ ਘਰ ਵੀ ਆਉਣਾ ਪੈਣਾ। ਮਿਲਦੀ ਹਾਂ ਤੁਹਾਡੇ ਘਰ ਫਿਰ, ਬਾਏ। ਕੀਰਤੀ, ਬਾਏ ਜੀ, ਟੇਕ ਕੇਅਰ ਡੀਅਰ। ਕੀਰਤੀ ਨੇ ਅਵਨੀਤ ਨਾਲ ਗੱਲ ਕਰਨ ਤੋਂ ਬਾਅਦ ਚਾਹਤ ਨੂੰ ਮੈਸੇਜ ਕੀਤਾ। ਕੀਰਤੀ, ਚਾਹਤ, ਅਵਨੀਤ ਨੇ ਮੇਰੇ ਤੋਂ ਮਾਫ਼ੀ ਮੰਗੀ ਆ, ਨਾਲੇ ਕਹਿੰਦੀ ਸੀ ਕਿ ਮੰਮੀ ਜੀ ਨੇ ਉਸ ਨੂੰ ਮਾਫ਼ੀ ਮੰਗਣ ਲਈ ਕਿਹਾ ਏ। ਚਾਹਤ, ਮੈਂ ਮਾਸੀ ਨੂੰ ਫੋਨ ਕਰਕੇ ਦੱਸਿਆ ਸੀ ਕਿ ਕੋਈ ਪੁਲਿਸ ਮੁਲਾਜ਼ਮ ਤੁਹਾਨੂੰ ਬੋਲਦੀ ਆ। ਮਾਸੀ ਜੀ ਨੇ ਨਾਮ ਪਤਾ ਪੁੱਛਿਆ, ਮੈਂ ਦੱਸਤਾ ਫਿਰ। ਕੀਰਤੀ, ਤੂੰ ਕਿਉਂ ਦੱਸਤਾ? ਸੌਰੀ ਮੰਗਵਾਉਣ ਦੀ ਕੀ ਲੋੜ ਸੀ ਆਪਾਂ ਨੂੰ? ਚਾਹਤ, don't worry ਦੀਦੀ, ਮੈਂ ਫੇਰ ਗੱਲ ਕਰਦੀ ਹਾਂ, ਕੰਮ ਕਰਨੇ ਨੇ। ਰਾਤ ਨੂੰ ਕੀਰਤੀ ਨੇ ਸੌਣ ਤੋਂ ਪਹਿਲਾਂ ਚਾਹਤ ਨੂੰ ਮੈਸੇਜ ਕਰਕੇ ਗੁੱਡ ਨਾਈਟ ਬੋਲਿਆ। ਜਿਵੇਂ ਹੀ ਉਹ ਫੋਨ ਬੰਦ ਕਰਨ ਲੱਗੀ ਤਾਂ ਅਵਨੀਤ ਨੇ ਮੈਸੇਜ ਕਰਕੇ ਕਿਹਾ। ਅਵਨੀਤ, ਭਾਬੀ ਜੀ good night. Kirti, very good night dear, ਸੋ ਜਾਓ, ਬਹੁਤ ਸਮਾਂ ਹੋ ਗਿਆ, ਸਵੇਰੇ ਫਿਰ ਡਿਊਟੀ ਜਾਣਾ ਹੋਊ ਤੁਸੀਂ। ਅਵਨੀਤ, ਭਾਬੀ ਜੀ ਅਜੇ ਕਿੱਥੇ ਸੌਣਾ ਏ, ਅਜੇ ਤੱਕ ਤਾਂ ਮੈਂ ਡਿਊਟੀ 'ਤੇ ਹਾਂ ਅਤੇ ਸਵੇਰੇ ਫੇਰ ਡਿਊਟੀ ਆ, ਪਰ ਉਸ ਤੋਂ ਪਹਿਲਾਂ ਤੁਹਾਡੇ ਘਰ ਆ ਕੇ ਤੁਹਾਨੂੰ ਫੋਨ ਵਾਪਸ ਦੇਣਾ ਏ, ਉੱਪਰੋਂ ਹੁਕਮ ਹੋਇਆ ਏ, ਨਾਲੇ ਤੁਹਾਡੇ ਜਿਹੇ ਮਹਾਂਪੁਰਖਾਂ ਦੇ ਦਰਸ਼ਨ ਵੀ ਕਰਨੇ ਨੇ। ਕੀਰਤੀ, ਅੱਛਾ ਜੀ। ਅਵਨੀਤ, ਹਾਂਜੀ, ਚਲੋ ਅਸੀਂ ਤਾਂ ਔਨ ਡਿਊਟੀ ਹਾਂ, ਤੁਸੀਂ ਕਰੋ ਰੈਸਟ। ਵੈਸੇ ਤੁਸੀਂ ਇੰਨੇ ਲੇਟ ਕਿਉਂ ਸੌਂਦੇ ਹੋ? ਕੀਰਤੀ, ਕੁਛ ਨਹੀਂ, ਬਸ ਮੈਂ ਫਰੈਂਡਸ ਨਾਲ ਗੱਲ ਕਰ ਰਹੀ ਸੀ, ਇਸ ਲਈ ਲੇਟ ਹੋ ਗਈ। ਹੁਣ ਸੌਣ ਹੀ ਲੱਗੀ ਸੀ ਬਸ। Good night dear. Avneet, very good night ਜੀ। ਅਗਲੇ ਦਿਨ ਸਵੇਰੇ ਦਸ ਕੁ ਵਜੇ ਚਾਹਤ ਨੇ ਕੀਰਤੀ ਨੂੰ ਮੈਸੇਜ ਕੀਤਾ ਤੇ ਦੱਸਿਆ। ਚਾਹਤ, ਹੈਲੋ ਦੀਦੀ, ਕਿਵੇਂ ਹੋ? ਕੁਝ ਦੇਰ ਬਾਅਦ ਕੀਰਤੀ ਨੇ ਫੋਨ 'ਤੇ ਚਾਹਤ ਦੇ ਮੈਸੇਜ ਦੇਖੇ ਤੇ ਜਵਾਬ ਦਿੱਤਾ। ਕੀਰਤੀ, ਹਾਂਜੀ ਵਧੀਆ ਜੀ, ਤੁਸੀਂ ਦੱਸੋ, ਅੱਜ ਸਵੇਰੇ ਸਵੇਰੇ ਮੈਸੇਜ ਕਿਵੇਂ ਕਰ ਲਿਆ? ਤੁਸੀਂ ਤਾਂ ਮੇਰੇ ਮੈਸੇਜ ਵੀ ਸ਼ਾਮ ਨੂੰ ਦੇਖਦੇ ਹੁੰਦੇ ਹੋ। ਚਾਹਤ, ਦੀਦੀ ਉਹ ਆਈ ਸੀ ਅੱਜ ਤੜਕੇ ਤੜਕੇ ਤੁਹਾਡੀ ਨਣਦ। ਕੀਰਤੀ, ਕਿਹੜੀ ਨਣਦ? ਚਾਹਤ, ਉਹੀ ਜਿਹੜੀ ਕੱਲ੍ਹ ਬਣੀ ਆ ਅਵਨੀਤ। ਕੀਰਤੀ, ਓ ਮਾਈ ਗੋਡ, ਕੀ ਕਹਿੰਦੀ ਸੀ ਉਹ? ਕੱਲ੍ਹ ਕਹਿੰਦੀ ਸੀ ਵੈਸੇ ਉਹ ਕਿ ਫੋਨ ਘਰ ਫੜਾਉਣ ਆਊਗੀ ਸਵੇਰੇ। ਕਹਿੰਦੀ ਸੀ ਕਿ ਉੱਪਰੋਂ ਆਰਡਰ ਆਇਆ ਹੋਇਆ ਹੈ ਕਿ ਡਿਊਟੀ ਤੋਂ ਪਹਿਲਾਂ ਪਹਿਲਾਂ ਲਵੀ ਦਾ ਫੋਨ ਘਰ ਜਾ ਕੇ ਫੜਾ ਕੇ ਆਈਂ ਆਪ ਜਾ ਕੇ। ਚਾਹਤ, ਅੱਛਾ ਜੀ, ਫਿਰ ਤੁਸੀਂ ਮੈਨੂੰ ਤਾਂ ਦੱਸਿਆ ਹੀ ਨਹੀਂ।
ਕੀਰਤੀ, ਮੈਂ ਤੈਨੂੰ ਦੱਸਿਆ ਤਾਂ ਸੀ ਮੈਸੇਜ ਕਰਕੇ, ਸ਼ਾਇਦ ਤੂੰ ਮੈਸੇਜ ਨਹੀਂ ਦੇਖੇ। ਚਾਹਤ, ਸੌਰੀ ਦੀਦੀ, ਮੈਂ ਰਾਤੀ ਜਲਦੀ ਸੌ ਗਈ ਸੀ ਅਤੇ ਸਵੇਰੇ ਮੈਂ ਕੰਮ ਕਰਨ ਵਿੱਚ ਬਿਜ਼ੀ ਹੋ ਗਈ। ਫੋਨ ਹੀ ਹੁਣ ਦੇਖਿਆ ਏ, ਮੈਸੇਜ ਅਜੇ ਵੀ ਨਹੀਂ ਦੇਖੇ, ਸਿੱਧਾ ਮੈਸੇਜ ਕਰਤਾ ਤੁਹਾਨੂੰ। ਕੀਰਤੀ, ਅੱਛਾ। ਚਾਹਤ, ਹਾਂਜੀ ਦੀਦੀ, ਪਤਾ ਉਹ ਆਈ, ਬੜਾ ਦਰਵਾਜ਼ਾ ਖੁੱਲ੍ਹਿਆ ਅਤੇ ਸਿੱਧੀ ਅੰਦਰ ਆ ਗਈ। ਮੈਂ ਅੱਗੇ ਹੀ ਕੰਮ ਕਰਦੀ ਫਿਰਦੀ ਸੀ, ਸਿੱਧੀ ਮੇਰੇ ਕੋਲ ਆ ਗਈ। ਮੈਂ ਸਤਿ ਸ਼੍ਰੀ ਅਕਾਲ ਬੁਲਾਈ, ਮੈਨੂੰ ਕਹਿੰਦੀ ਤੁਸੀਂ ਕੀਰਤੀ ਹੋ? ਮੈਂ ਕੁਝ ਵੀ ਸਮਝ ਨਾ ਆਵੇ, ਮੈਂ ਕੀ ਜਵਾਬ ਦੇਵਾਂ ਉਹਨੂੰ। ਫਿਰ ਮੈਨੂੰ ਇੱਕ ਗੱਲ ਦਿਮਾਗ 'ਚ ਆ ਗਈ ਅਤੇ ਮੈਂ ਕਿਹਾ ਨਹੀਂ, ਉਹ ਤਾਂ ਬਾਜ਼ਾਰ ਗਏ ਨੇ। ਕੀਰਤੀ, ਅੱਛਾ ਫਿਰ? ਚਾਹਤ, ਡਰ ਤਾਂ ਬਹੁਤ ਲੱਗਦਾ ਸੀ ਕਿ ਕੋਈ ਪੰਗਾ ਹੀ ਨਾ ਪੈ ਜੇ, ਪਰ ਮੈਂ ਸੋਚਿਆ ਦੇਖੀ ਜਾਊ ਜੋ ਹੋਊ। ਫਿਰ ਉਹ ਮੈਨੂੰ ਕਹਿੰਦੀ, ਫਿਰ ਤੁਸੀਂ ਕੌਣ ਹੋ? ਮੈਂ ਕਿਹਾ ਕਿ ਮੈਂ ਉਹਨਾਂ ਦੀ ਦਰਾਣੀ ਹਾਂ। ਨਾਲੇ ਮੈਂ ਉਹਨਾਂ ਨੂੰ ਅੰਦਰ ਲੈ ਆਈ ਡਰਾਇੰਗ ਰੂਮ ਵਿੱਚ ਬਿਠਾ ਕੇ ਮੈਂ ਉਹਨਾਂ ਵਾਸਤੇ ਚਾਹ ਬਣਾਉਣ ਵਾਸਤੇ ਜਦੋਂ ਮੈਂ ਕਮਰੇ ਵਿੱਚੋਂ ਬਾਹਰ ਆਉਣ ਲੱਗੀ ਤਾਂ ਉਹਨਾਂ ਨੇ ਮੈਨੂੰ ਫੇਰ ਬੁਲਾ ਲਿਆ। ਕੀਰਤੀ, ਫਿਰ? ਚਾਹਤ ਕਹਿੰਦੀ, ਅੱਛਾ ਫਿਰ ਲਵੀ ਕੌਣ ਆ? ਮੈਂ ਕਿਹਾ ਕਿ ਉਹ ਤਾਂ ਅੰਮ੍ਰਿਤ ਵੀਰ ਜੀ ਦਾ ਦੋਸਤ ਆ। ਫਿਰ ਕਹਿੰਦੀ, ਅੱਛਾ, ਮੈਂ ਕੀਰਤੀ ਭਾਬੀ ਨੂੰ ਮਿਲਣਾ ਏ ਅਤੇ ਨਾਲੇ ਮੈਂ ਲਵੀ ਦਾ ਫੋਨ ਉਹਨਾਂ ਨੂੰ ਦੇਣ ਵਾਸਤੇ ਆਈ ਹਾਂ ਵੀ ਨਾਲੇ ਚਲੋ ਭਾਬੀ ਜੀ ਨਾਲ ਵੀ ਮੁਲਾਕਾਤ ਹੋ ਜੂ, ਪਰ ਤੁਸੀਂ ਤਾਂ ਕਹਿੰਦੇ ਹੋ ਕਿ ਉਹ ਬਾਜ਼ਾਰ ਗਏ ਨੇ, ਪਰ ਇਹ ਤਾਂ ਪਤਾ ਹੋਣਾ ਕਿ ਆਉਣਗੀਆਂ ਕਦੋਂ ਵਾਪਸ। ਕੀਰਤੀ, ਹਾ ਹਾ, ਫਿਰ ਤਾਂ ਤੈਨੂੰ ਗੱਲ ਹੀ ਨਹੀਂ ਆਈ ਹੋਣੀ। ਚਾਹਤ, ਹਾਏ ਦੀਦੀ, ਮੈਂ ਇੰਨਾ ਡਰ ਗਈ ਸੀ ਕਿ ਕਿਤੇ ਹੁਣ ਮੈਂ ਕੀ ਜਵਾਬ ਨਾ ਦਿੱਤਾ ਤਾਂ ਭਾਂਡਾ ਨਾ ਫੁੱਟ ਜੇ ਕਿਤੇ, ਪਰ ਐਨ ਟਾਈਮ 'ਤੇ ਫਿਰ ਮੇਰਾ ਦਿਮਾਗ ਚੱਲ ਪਿਆ। ਕੀਰਤੀ, ਅੱਛਾ ਕੀ ਕਿਹਾ ਫਿਰ ਤੂੰ? ਚਾਹਤ, ਮੈਂ ਕਿਹਾ ਕਿ ਉਹਨਾਂ ਦਾ ਕਿਸੇ ਨਾਲ ਪੈਸਿਆਂ ਦੇ ਕਿਸੇ ਲੈਣ ਦੇਣ ਨੂੰ ਲੈ ਕੇ ਕੋਈ ਚੱਕਰ ਆ, ਤਾਂ ਕਰਕੇ ਹੀ ਪਤਾ ਨਹੀਂ ਕਦੋਂ ਵਾਪਸ ਆਉਣਗੇ। ਫਿਰ ਕਹਿੰਦੀ ਚਲੋ ਅਸੀਂ ਵੇਟ ਕਰ ਲੈਂਦੇ ਹਾਂ। ਮੇਰੇ ਕੋਲ ਹੁਣ ਕੋਈ ਜਵਾਬ ਨਹੀਂ ਸੀ, ਇਸ ਲਈ ਮੈਂ ਉਸਨੂੰ ਚਾਹ ਬਣਾਉਣ ਦਾ ਕਹਿ ਕੇ ਬਾਹਰ ਆ ਗਈ। ਕੀਰਤੀ, ਹਮ ਫਿਰ? ਚਾਹਤ, ਜਦੋਂ ਮੈਂ ਕੁਝ ਟਾਈਮ ਬਾਅਦ ਚਾਹ ਲੈ ਕੇ ਗਈ ਤਾਂ ਕਹਿੰਦੇ ਕਿ ਕੀਰਤੀ ਭਾਬੀ ਤੇ ਆਂਟੀ ਜੀ ਨੇ ਤਾਂ ਮੈਨੂੰ ਕੱਲ੍ਹ ਦੱਸਿਆ ਸੀ ਕਿ ਅੰਮ੍ਰਿਤ ਵੀਰ ਜੀ ਦੀ ਯਾਦਾਸ਼ਤ ਚਲੀ ਗਈ ਆ, ਫਿਰ ਉਹ ਬਾਜ਼ਾਰ ਕਿਹਦੇ ਨਾਲ ਗਏ ਨੇ? ਕਿਉਂਕਿ ਇਕੱਲੇ ਤਾਂ ਉਹ ਜਾ ਨਹੀਂ ਸਕਦੇ, ਜੈਂਟਸ ਦਾ ਨਾਲ ਹੋਣਾ ਜ਼ਰੂਰੀ ਆ ਪੈਸਿਆਂ ਦੇ ਮਾਮਲੇ 'ਚ। ਕੀਰਤੀ, ਫਿਰ ਤੂੰ ਕੀ ਕਿਹਾ? ਚਾਹਤ, ਫਿਰ ਮੈਂ ਕਿਹਾ ਕਿ ਉਹ ਆਪਣੇ ਦੇਵਰ ਨਾਲ, ਮਤਲਬ ਮੇਰੇ ਹਸਬੈਂਡ ਨਾਲ ਗਏ ਨੇ। ਕੀਰਤੀ, ਬੱਲੇ ਓਏ ਤੇਰੇ, ਮਤਲਬ ਤੂੰ ਲਵੀ ਤੇ ਤੇਰੇ ਹਸਬੈਂਡ ਨੂੰ ਦੋ ਆਦਮੀ ਬਣਾ ਕੇ ਪੇਸ਼ ਕਰਤਾ। ਚਾਹਤ, ਹੋਰ ਕੀ ਕਰਦੀ ਦੀਦੀ, ਪਿੱਛਾ ਤਾਂ ਛੁਡਵਾਉਣਾ ਹੀ ਸੀ। ਪਰ ਫਿਰ ਉਹ ਕਾਫੀ ਦੇਰ ਤੱਕ ਤੁਹਾਡੀ ਵੇਟ ਕਰਦੀ ਰਹੀ, ਕਹਿੰਦੀ ਮਿਲ ਕੇ ਹੀ ਜਾਊਂ, ਪਰ ਫਿਰ ਉਹਨੂੰ ਉਹਦੇ ਡਿਪਾਰਟਮੈਂਟ ਦੇ ਕਿਸੇ ਅਫਸਰ ਦੇ ਵਾਰ-ਵਾਰ ਫੋਨ ਆਉਣ ਲੱਗ ਪਏ। ਪਹਿਲਾਂ ਤਾਂ ਉਹ ਟਾਲਦੀ ਰਹੀ, ਪਰ ਜਦੋਂ ਫੋਨ ਆਈ ਗਏ ਫਿਰ ਕਹਿੰਦੀ ਚਲੋ ਹੁਣ ਫੋਨ ਆਈ ਜਾਂਦੇ ਨੇ, ਮੈਨੂੰ ਜਾਣਾ ਹੀ ਪੈਣਾ, ਮੈਂ ਫਿਰ ਕਦੇ ਆਉਂਗੀ ਫੋਨ ਕਰਕੇ, ਤਾਂ ਕਿ ਭਾਬੀ ਜੀ ਕਿਤੇ ਨਾ ਜਾਣ ਬਾਹਰ।
ਕੀਰਤੀ, ਸ਼ੁਕਰ ਆ ਤੂੰ ਹੈਂਡਲ ਕਰ ਲਿਆ ਮੈਟਰ, ਨਹੀਂ ਤਾਂ ਸਿਆਪਾ ਖੜ੍ਹਾ ਹੋ ਜਾਂਦਾ। ਪਰ ਜੇ ਉਹ ਤੈਨੂੰ ਇਹ ਪੁੱਛ ਲੈਂਦੀ ਵੀ ਮੰਮੀ ਜੀ ਕਿੱਥੇ ਨੇ ਫੇਰ? ਚਾਹਤ, ਪੁੱਛਦੀ ਸੀ, ਮੈਂ ਕਹਿ ਤਾ ਵੀ ਮੰਮੀ ਜੀ ਨੂੰ ਦੀਦੀ ਕੋਲ ਜ਼ਰੂਰੀ ਕੰਮ ਸੀ, ਸਾਡਾ ਦੋਹਤਾ ਆ ਕੇ ਲੈ ਗਿਆ। ਕੀਰਤੀ, ਤੂੰ ਤਾਂ ਮਾਸਟਰ ਮਾਈਂਡ ਨਿਕਲੀ। ਚਾਹਤ, ਪੰਗਾ ਪੈ ਜਾਂਦਾ ਜੇ ਉਹ ਅੜ ਕੇ ਬੈਠ ਜਾਂਦੀ। ਹੁਣ ਹੱਸਦੇ ਹੋ ਰੋਂਦੇ ਬਹਿ ਕੇ। ਚਲੋ ਦੀਦੀ, ਮੈਂ ਕਰਦੀ ਹਾਂ ਸ਼ਾਮ ਨੂੰ ਗੱਲ। ਤੁਸੀਂ ਸਿਮਰਨ ਨੂੰ ਪੁੱਛ ਕੇ ਦੱਸੋ ਕੀ ਬਣਿਆ, ਪਤਾ ਕਿਉਂ ਨਹੀਂ ਲੱਗਿਆ ਅਜੇ ਤੱਕ ਕੁਝ ਵੀ ਲਵੀ ਦਾ? ਕੀਰਤੀ, ਕਰਦੀ ਹਾਂ, ਸ਼ਾਮ ਤੱਕ ਦੱਸਦੀ ਹਾਂ। ਚਾਹਤ ਨਾਲ ਗੱਲ ਕਰਨ ਤੋਂ ਤੁਰੰਤ ਬਾਅਦ ਹੀ ਕੀਰਤੀ ਨੇ ਸਿਮਰਨ ਨੂੰ ਮੈਸੇਜ ਕਰਕੇ ਲਵਪ੍ਰੀਤ ਬਾਰੇ ਪਤਾ ਲਗਾਉਣ ਲਈ ਕਿਹਾ, ਪਰ ਸਿਮਰਨ ਪਤਾ ਨਹੀਂ ਕਿੱਥੇ ਸੀ। ਉਸਨੇ ਸ਼ਾਮ ਤੱਕ ਮੈਸੇਜ ਨਾ ਦੇਖੇ। ਪੂਰਾ ਦਿਨ ਕੀਰਤੀ ਨੇ ਸਿਮਰਨ ਦੇ ਮੈਸੇਜ ਦੀ ਉਡੀਕ ਕੀਤੀ। ਸ਼ਾਮ ਨੂੰ ਸਿਮਰਨ ਦਾ ਮੈਸੇਜ ਆਇਆ। ਸਿਮਰਨ, ਹੈਲੋ, ਹਾਂਜੀ ਕਿਵੇਂ ਹੋ ਜਨਾਬ, ਕੀ ਕਰਦੇ ਹੋ? ਹੈਗਾ ਇਹ ਟਾਈਮ ਕਿ ਨਹੀਂ ਸਾਡੇ ਵਰਗੇ ਗਰੀਬਾਂ ਲਈ? ਕੀਰਤੀ, ਹਾਂਜੀ ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ ਕਿਵੇਂ ਹੋ, ਕਿੱਥੇ ਸੀ ਸਵੇਰ ਦੇ? ਮੈਨੂੰ ਬਹੁਤ ਟੈਨਸ਼ਨ ਹੋਈ ਪਈ ਆ ਲਵੀ ਦੀ। ਸਿਮਰਨ, ਕੋਈ ਨਹੀਂ, ਜਲਦੀ ਆ ਜਾਣਾ ਏ ਲਵੀ ਨੇ, ਫਿਕਰ ਨਾ ਕਰੋ, ਸਰਚ ਕਰ ਰਹੇ ਨੇ ਮੇਰੇ ਬੰਦੇ। ਚਲ ਕਾਲ ਚੁੱਕੋ, ਮੈਂ ਕਾਲ ਕਰਦੀ ਹਾਂ। ਇਸ ਤੋਂ ਬਾਅਦ ਸਿਮਰਨ ਨੇ ਕੀਰਤੀ ਨੂੰ ਫੋਨ ਕਰ ਲਿਆ। ਦੋਵਾਂ ਨੇ ਲਗਭਗ ਸੱਤ ਮਿੰਟ ਤੱਕ ਗੱਲ ਕੀਤੀ ਤੇ ਅਚਾਨਕ ਫੋਨ ਕੱਟਿਆ ਗਿਆ। ਕੀਰਤੀ ਨੇ ਇਸ ਤਰ੍ਹਾਂ ਅਚਾਨਕ ਫੋਨ ਕੱਟ ਜਾਣ ਤੋਂ ਬਾਅਦ ਸਿਮਰਨ ਨੂੰ ਮੈਸੇਜ ਕੀਤਾ। ਕੀਰਤੀ, ਕੀ ਹੋਇਆ? ਸਿਮਰਨ, ਰੁਕੀਂ ਜ਼ਰਾ, ਘਰ ਗੈਸਟ ਆ ਗਏ, ਮੇਰੇ ਕੋਲ ਕੁਝ ਸਮਾਨ ਆ ਉਹਨਾਂ ਦਾ, ਉਹੀ ਲੈਣ ਲਈ ਆਏ ਨੇ, ਮੈਂ ਫੇਰ ਕਰਦੀ ਹਾਂ ਫ੍ਰੀ ਹੋ ਕੇ ਕਾਲ। ਕੀਰਤੀ, ਓਕੇ। ਤਕਰੀਬਨ ਸਵਾ ਸੱਤ ਵਜੇ ਸਿਮਰਨ, ਹੈਲੋ, ਹਾਂਜੀ ਫ੍ਰੀ ਹੋ ਜਨਾਬ? ਸਿਮਰਨ ਦੇ ਇਸ ਮੈਸੇਜ ਦਾ ਜਵਾਬ ਦੇਣਾ ਤਾਂ ਦੂਰ, ਸਗੋਂ ਕੀਰਤੀ ਨੇ ਮੈਸੇਜ ਦੇਖਿਆ ਤੱਕ ਨਾ। ਫਿਰ ਸਿਮਰਨ ਨੇ ਕੀਰਤੀ ਨੂੰ ਸਾਢੇ ਕੁ ਸੱਤ ਵਜੇ ਕੀਰਤੀ ਨੂੰ ਫੋਨ ਕਰ ਲਿਆ, ਪਰ ਕੀਰਤੀ ਨੇ ਫੋਨ ਨਾ ਚੁੱਕਿਆ। ਸਿਮਰਨ ਨੇ ਕੁਝ ਸਮਾਂ ਹੋਰ ਇੰਤਜ਼ਾਰ ਕਰਨ ਤੋਂ ਬਾਅਦ ਸੱਤ ਪੰਜਾਹ 'ਤੇ ਕੀਰਤੀ ਨੂੰ ਦੁਬਾਰਾ ਮੈਸੇਜ ਕੀਤਾ। ਸਿਮਰਨ, ਹੈਲੋ ਕੀਰਤੀ, ਕਿੱਥੇ ਆ ਤੂੰ? ਕੀਰਤੀ ਨੇ ਸਿਮਰਨ ਦੇ ਇਸ ਮੈਸੇਜ ਨੂੰ ਵੀ ਦੇਖਿਆ ਤੱਕ ਨਾ। ਹੁਣ ਸਿਮਰਨ ਨੇ ਕੀਰਤੀ ਦੀ ਉਡੀਕ ਕਰਨੀ ਹੀ ਠੀਕ ਸਮਝੀ। ਤਕਰੀਬਨ ਨੌ ਵੱਜ ਕੇ ਸਤਾਰਾਂ ਮਿੰਟ 'ਤੇ ਕੀਰਤੀ ਨੇ ਸਿਮਰਨ ਨੂੰ ਮੈਸੇਜ ਕੀਤਾ। ਕੀਰਤੀ, ਸੌਰੀ, ਮੈਨੂੰ ਇਹਨਾਂ ਦੀ ਕਾਲ ਆ ਗਈ ਸੀ। ਸਿਮਰਨ, ਇੰਨੇ ਟਾਈਮ ਦੀ ਤੈਨੂੰ ਕਾਲ ਹੀ ਆਈ ਜਾਂਦੀ ਸੀ, ਕੀ ਗੱਲਾਂ ਨੇ ਯਾਰ ਇਹ? ਕੀਰਤੀ, ਤੈਨੂੰ ਦੱਸਿਆ ਤਾਂ ਸੀ ਕਾਲ 'ਤੇ ਇਹਨਾਂ ਬਾਰੇ, ਬਾਕੀ ਕੁਝ ਗੱਲਾਂ ਢਕੀਆਂ ਹੀ ਚੰਗੀਆਂ ਨੇ, ਜਦੋਂ ਕੋਈ ਹੱਲ ਹੀ ਨਹੀਂ ਤਾਂ।
ਸਿਮਰਨ, ਕਾਹਦਾ ਨਹੀਂ ਹੱਲ? ਕੀਰਤੀ, ਕੁਝ ਗੱਲਾਂ ਜ਼ਿੰਦਗੀ ਨੂੰ ਖਾ ਜਾਂਦੀਆਂ ਹੁੰਦੀਆਂ ਨੇ। ਮੇਰੀਆਂ ਵੀ ਕੁਝ ਗੱਲਾਂ ਇੱਦਾਂ ਦੀਆਂ ਹੀ ਨੇ ਜਿਹੜੀਆਂ ਹੋ ਚੁੱਕੀਆਂ ਨੇ ਜਾਂ ਕੁਝ ਹੋ ਰਹੀਆਂ ਨੇ। ਸਿਮਰਨ, ਫਿਕਰ ਨਾ ਕਰੋ, ਉਹ ਪੀਤੀ ਖਾਧੀ ਵਿੱਚ ਬੋਲ ਪੈਂਦਾ ਏ, ਉੱਦਾਂ ਤਾਂ ਠੀਕ ਆ ਉਹ ਵੈਸੇ। ਕੀਰਤੀ, ਕੀ ਨਾ ਫਿਕਰ ਕਰਾਂ, ਜ਼ਿੰਦਗੀ ਬਰਬਾਦ ਹੋ ਗਈ ਮੇਰੀ ਤਾਂ। ਨਹੀਂ ਹੈਗਾ ਉਹ ਠੀਕ, ਬਹੁਤ ਬਕਵਾਸ ਕਰਦਾ ਏ। ਸਿਮਰਨ, ਕਿਉਂ, ਕੀ ਗੱਲ ਹੋ ਗਈ ਹੁਣ? ਕੀ ਕਹਿੰਦਾ ਸੀ ਉਹ? ਕੀਰਤੀ, ਬੋਲਦਾ ਸੀ ਬਹੁਤ, ਉਹ ਵੀ ਉਹਨਾਂ ਗੱਲਾਂ 'ਤੇ ਜਿਹੜੀਆਂ ਕਰਨੀਆਂ ਤਾਂ ਦੂਰ ਮੈਂ ਕਦੇ ਸੋਚੀਆਂ ਵੀ ਨਹੀਂ। ਸਿਮਰਨ, ਮੈਂ ਗੱਲ ਕਰੂੰਗੀ ਉਹਦੇ ਨਾਲ ਵੀ ਕੀ ਗੱਲ, ਕੀ ਪ੍ਰੋਬਲਮ ਆ ਤੈਨੂੰ? ਕੀਰਤੀ, ਕਿਹਦੇ ਨਾਲ? ਸਿਮਰਨ, ਤੇਰੇ ਹੋਣ ਵਾਲੇ ਮਿਸਟਰ ਨਾਲ। ਕੀਰਤੀ, ਨਹੀਂ, ਉਹਨੂੰ ਹੋਰ ਸ਼ੱਕ ਹੋਊ ਮੇਰੇ 'ਤੇ ਵੀ ਪਤਾ ਨਹੀਂ ਕੀ ਚੱਕਰ ਆ। ਸਿਮਰਨ, don't worry ਯਾਰ ਕੀਰਤੀ। ਕੀਰਤੀ, ਨਹੀਂ ਸਿੰਮੂ, ਮੇਰੀ ਮੰਮੀ ਜੀ ਨੇ ਵੀ ਮਨਾ ਕਰਤਾ ਹੁਣ ਤਾਂ ਵੈਸੇ, ਲੋੜ ਨਹੀਂ ਉਹਨੂੰ ਕੁਝ ਵੀ ਸਮਝਾਉਣ ਦੀ। ਸਿਮਰਨ, ਜਵਾਬ? ਕੀ ਮਤਲਬ ਤੇਰਾ? ਕੀਰਤੀ, ਬਸ ਕਹਿੰਦੇ ਕੋਈ ਹੋਰ ਮੁੰਡਾ ਦੇਖ ਲੈਂਦੇ ਹਾਂ ਜਾਂ ਫਿਰ ਮੈਂ ਹੀ ਨਹੀਂ ਇੱਥੇ ਰਹੂੰਗੀ। ਸਿਮਰਨ, ਯਾਰ ਇੱਦਾਂ ਨਾ ਸੋਚ। ਕੀਰਤੀ, ਨਹੀਂ ਸਿੰਮੂ, ਬਹੁਤ ਸਹਿ ਲਿਆ ਮੈਂ ਹੁਣ ਤੱਕ। ਸਿਮਰਨ, ਅੱਜ ਕੀ ਕਹਿੰਦਾ ਸੀ ਉਹ ਵੈਸੇ? ਨਾਲੇ ਗੱਲ ਹੀ ਕਿਉਂ ਕਰਦੇ ਹੋ ਜੇ ਉਹ ਇੰਨਾ ਹੀ ਗਲਤ ਬੋਲਦਾ ਏ? ਕੀਰਤੀ, ਜੇ ਮੈਂ ਕਹਿ ਦੇਵਾਂ ਵੀ ਗੱਲ ਨਹੀਂ ਕਰ ਸਕਦੀ, ਅਜੇ ਬਿਜ਼ੀ ਹਾਂ ਕੰਮ 'ਚ, ਤਾਂ ਬਹੁਤ ਬੋਲਦਾ ਏ। ਜੇ ਕਹਿ ਦੇਵਾਂ ਵੀ ਚਲੋ ਹੁਣ ਅੱਧਾ ਘੰਟਾ ਹੋ ਗਿਆ, ਹੁਣ ਫੋਨ ਰੱਖ ਦਿਓ, ਤਾਂ ਮਰਨ ਤੱਕ ਜਾਂਦਾ ਏ। ਨਾ ਗੱਲ ਕਰਕੇ ਹੀ ਸਭ ਤੋਂ ਵੱਧ ਲੜਦਾ ਏ। ਸਿਮਰਨ, ਅੱਛਾ, ਤੁਸੀਂ ਕਿਉਂ ਇੰਨਾ ਟਾਈਮ ਗੱਲ ਕਰਦੇ ਹੋ? ਕੀਰਤੀ, ਜੇ ਮੈਂ ਕਹਿ ਦੇਵਾਂ ਵੀ ਹੁਣ ਫੋਨ ਰੱਖ ਦੇਵੋ, ਮੈਂ ਕੰਮ ਕਰਨੇ ਨੇ, ਤਾਂ ਸ਼ੱਕ ਬਹੁਤ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।